ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਤੁਹਾਡੇ ਨਾਲ ਗੱਲਬਾਤ ਜਿਹੜੀ ਕਰਨੀ ਹੈ ਕਿ ਕਣਕ ਤੋਂ ਬਾਅਦ ਖਾਲੀ ਟਾਈਮ ਦੇ ਵਿੱਚ ਜਦੋਂ ਝੋਨਾ ਜਾਂ ਬਾਸਮਤੀ ਲਾਉਣ ਤੋਂ ਪਹਿਲਾਂ, ਕਿਉਂਕਿ ਇਹ ਜਾ ਕੇ ਆਪਣਾ ਲੱਗਣਾ ਜੂਨ ਐਂਡ 'ਚ ਜਾਂ ਜੁਲਾਈ 'ਚ, ਅਤੇ ਉਹਦੇ ਦਰਮਿਆਨ ਆਪਾਂ ਕਿਹੜੀ ਫਸਲ ਲੈ ਸਕਦੇ ਜਿਹੜੀ ਆਪਣੇ ਫਾਇਦਾ ਕਰੇ ਅਤੇ ਆਪਣਾ ਫਾਇਦਾ ਕੁਛ ਨਾ ਕੁਛ ਹੋਊਗਾ, ਇਸ ਚੀਜ਼ ਦੀ ਗਰੰਟੀ ਹੋਵੇ, ਤਾਂ ਉਹਦੇ ਬਾਰੇ ਮੈਂ ਗੱਲਬਾਤ ਕਰਨੀ ਆ। ਜੇ ਕੋਈ ਨਵੇਂ ਕਿਸਾਨ ਵੀ ਜੁੜੇ ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ। ਫੇਸਬੁੱਕ ਪੇਜ 'ਤੇ ਦੇਖ ਰਹੇ ਤਾਂ ਪੇਜ ਫੋਲੋ ਕਰ ਸਕਦੇ ਆ। ਜਿਹੜਾ ਤੁਹਾਡੇ ਫੀਡਬੈਕ ਆਉਂਦਾ, ਤੁਹਾਡੇ ਸੁਝਾਅ ਆਉਂਦੇ ਆ, ਉਹਦੇ ਅਨੁਸਾਰ ਆਪਾਂ ਜਾਣਕਾਰੀਆਂ ਸਾਂਝੀਆਂ ਕਰਦੇ ਹਾਂ। ਆਪਾਂ ਕਾਫੀ ਹੱਦ ਤੱਕ ਕਾਮਯਾਬ ਹੋ ਰਹੇ ਹਾਂ, ਕਿਸਾਨ ਵੀਰਾਂ ਦਾ ਫਾਇਦਾ ਹੋ ਰਿਹਾ, ਖੇਤੀ ਖਰਚੇ ਜਿਹੜੇ ਘਟਾਉਣੇ, ਚੰਗਾ ਜਿਹੜਾ ਹੈਗੀ ਚੰਗੀ ਆਪਣੀ ਆਮਦਨ ਹੋ ਸਕੇ। ਜੋ ਵੀ ਫਸਲ ਤੁਸੀਂ ਬੀਜਣੀ ਹੈ, ਜੋ ਜੋ ਸਵਾਲ ਆਉਂਦੇ ਆਪਾਂ ਜਾਣਕਾਰੀ ਆਪਦੀ ਸਮਝ ਮੁਤਾਬਕ ਜਿੰਨੀ ਕੁ ਜਾਣਕਾਰੀ ਹੁੰਦੀ ਆ, ਜੋ ਰਿਸਰਚ ਦੇ ਵਿੱਚ ਸਿੱਖਿਆ ਜਾਂ ਤਜਰਬੇ ਅਨੁਸਾਰ ਸਿੱਖਿਆ, ਉਹਦੇ ਬਾਰੇ ਜਿਹੜੀ ਹੈ ਜਾਣਕਾਰੀ ਆਪਾਂ ਸਾਂਝੀ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸੋ ਜਿਹੜੀਆਂ ਕਣਕ ਤੋਂ ਬਾਅਦ ਸਾਉਣੀ ਦੇ ਵਿੱਚ ਜਾਂ ਸਾਉਣੀ ਤੋਂ ਪਹਿਲਾਂ ਆਪਾਂ ਗਰਮ ਰੁੱਤ ਦੀਆਂ ਫਸਲਾਂ ਲੈਂਦੇ ਹਾਂ। ਜਿਹੜੀ ਅਪ੍ਰੈਲ ਮਹੀਨੇ ਵਾਲੀਆਂ ਫਸਲਾਂ ਦੇ ਵਿੱਚ ਆਪਾਂ ਖਾਸ ਤੌਰ 'ਤੇ ਜਿਵੇਂ ਨਰਮੇ ਦੀ ਬਿਜਾਈ ਕਪਾਹ ਦੀ ਸ਼ੁਰੂ ਹੋ ਜਾਂਦੀ ਹੈ। ਇਹ ਤੋਂ ਇਲਾਵਾ ਹਲਦੀ ਹੋ ਗਈ ਜਾਂ ਕੋਈ ਹੋਰ ਸਬਜ਼ੀਆਂ। ਜਿਹੜੀ ਨਰਮੇ ਕਪਾਹ ਹੈ, ਹਲਦੀ ਹੈ, ਤਾਂ ਪੂਰੇ ਜਿਹੜੀ ਸਾਉਣੀ ਰੁੱਤ ਦੀਆਂ ਹੀ ਹੋ ਗਈਆਂ ਫਸਲਾਂ। ਜਿਹੜੀਆਂ ਸਬਜ਼ੀਆਂ ਆਪਾਂ ਘੱਟ ਸਮੇਂ ਵਾਲੀਆਂ ਲੈ ਸਕਦੇ ਝੋਨੇ ਤੋਂ ਪਹਿਲਾਂ, ਬਾਸਮਤੀ ਤੋਂ ਪਹਿਲਾਂ, ਗਰਮੀ ਰੁੱਤ ਦੀ ਮੂੰਗੀ ਆ, ਗਰਮੀ ਰੁੱਤ ਦੇ ਮਾਂਹ ਹੈ, ਜਾਂ ਅਚਾਰ ਵਾਸਤੇ ਕਿਸਾਨ ਵੀਰ ਮੱਕੀ ਬੀਜ ਲੈਂਦੇ ਆ, ਜਾਂ ਬਹਾਰ ਰੁੱਤ ਦੀ ਜਿਹੜੀ ਤੁਹਾਡੀ ਗਰਮ ਰੁੱਤ ਦੀ ਆਪਾਂ ਮੂੰਗਫਲੀ ਕਹਿ ਸਕਦੇ ਉਹ ਲੈ ਸਕਦੇ ਆ। ਉਹ ਥੋੜ੍ਹੀ ਜਿਹੀ ਦੋ ਅਗੇਤੀ ਬਿਜਾਈ ਹੁੰਦੀ ਉਹਦੀ। ਅਤੇ ਇਹ ਤੋਂ ਇਲਾਵਾ ਮੇਨ ਸੀਜ਼ਨ ਵਾਲੀਆਂ ਫਸਲਾਂ 'ਚ ਤੁਹਾਡਾ ਤਿਲ ਹੋ ਗਏ, ਮੱਕੀ ਹੋ ਗਈ, ਬਾਸਮਤੀ ਹੋ ਗਈ, ਆਪਣਾ ਝੋਨਾ ਹੋ ਗਿਆ, ਸੋਇਆਬੀਨ ਹੋ ਗਈ, ਇਹ ਫਸਲਾਂ ਆਪਾਂ ਮੇਨ ਸੀਜ਼ਨ 'ਚ ਲੈ ਸਕਦੇ ਹੁੰਦੇ ਹਾਂ। ਪਰ ਜਿਹੜੀ ਮੇਰੀ ਗੁਜ਼ਾਰਿਸ਼ ਹੈ, ਕਿਉਂਕਿ ਜਿਹੜੀ ਗਰਮ ਰੁੱਤ ਦੀ ਮੂੰਗੀ ਜਾਂ ਗਰਮ ਰੁੱਤ ਦੇ ਮਾਂਹ ਨਾ, ਇਹ ਤੁਹਾਡਾ ਗਰੰਟੀ ਨਾਲ ਫਾਇਦਾ ਕਰਕੇ ਜਾਣਗੇ। ਜਿਹੜੀ ਮੂ ਮੱਕੀ ਆ, ਪਿਛਲੇ ਸਾਲ ਵੱਧ ਰਕਬਾ ਕਿਸਾਨ ਵੀਰਾਂ ਦਾ ਲਾਇਆ ਸੀ, ਉਦੋਂ ਪਹਿਲਾਂ ਵੀ ਡੇਅਰੀ ਫਾਰਮਰ ਤਾਂ ਲਾਉਂਦੇ ਆ ਆਪਦੇ ਅਚਾਰ ਵਾਸਤੇ, ਬੀਜਦੇ ਆ ਜਿਹੜੀ ਸਾਈਲੇਜ ਬਣਾਉਣ ਵਾਸਤੇ। ਪਿਛਲੀ ਵਾਰ ਕਿਸਾਨ ਵੀਰਾਂ ਦਾ ਬਹੁਤ ਮੋਹ ਪਿਆ ਮੱਕੀ ਦੇ ਨਾਲ, ਜਿਨ੍ਹਾਂ ਕੋਲੇ ਦੋ ਦੋ ਚਾਰ ਚਾਰ ਪਸ਼ੂ ਸੀ ਉਹਨਾਂ ਨੇ ਵੀ ਮੱਕੀ ਦੀ ਬਿਜਾਈ ਕੀਤੀ, ਪਰ ਇਸ ਵਾਰ ਮੋਹ ਭੰਗ ਹੋ ਗਿਆ ਅਤੇ ਇਸ ਵਾਰ ਰਕਬਾ ਜਿਹੜਾ ਹੈਗਾ ਇਹ ਘਟੂਗਾ ਸ਼ੋਰ, ਅਤੇ ਮੂੰਗੀ ਹੇਠਾਂ ਰਕਬਾ ਵਧਣ ਦੇ ਚਾਂਸ ਪੂਰੇ ਪੂਰੇ ਆ, ਕਿਉਂਕਿ ਕਿਸਾਨ ਵੀਰਾਂ ਦੇ ਸਵਾਲ ਇਹਦੇ ਬਾਰੇ ਜ਼ਿਆਦਾ ਆ ਰਹੇ ਆ। ਇਹ ਫਾਇਦਾ ਕਿਵੇਂ ਕਰੂਗੀ? ਸੱਠੀ ਮੂੰਗੀ, ਸੱਠੇ ਮਾਂਹ। ਜਿਹੜੇ ਮਾਂਹ ਹੈ ਉਹ ਜ਼ਿਆਦਾ ਕਾਮਯਾਬ ਨਹੀਂ ਪਹਾੜੀ ਇਲਾਕਿਆਂ ਦਾ ਏਰੀਆ, ਜਿਵੇਂ ਮਾਝੇ ਦਾ ਕੁਝ ਦੁਆਬੇ ਦਾ ਏਰੀਆ ਪੈ ਗਿਆ, ਅਤੇ ਜਿਹੜੀ ਗਰਮ ਰੁੱਤ ਦੀ ਮੂੰਗੀ ਆ, ਸੱਠੀ ਮੂੰਗੀ ਆ, ਇਹ ਆਪਾਂ ਆਲ ਓਵਰ ਪੰਜਾਬ ਦੇ ਵਿੱਚ ਜਿੱਥੇ ਮਰਜ਼ੀ ਇਹਦੀ ਕਾਸ਼ਤ ਕਰ ਸਕਦੇ। ਇਹ ਥੋੜ੍ਹੀ ਜਿਹੀ ਸਟਰੋਂਗ ਫਸਲ ਆ ਮਾਂਹ ਤੋਂ। ਇਹਦੇ ਵਿੱਚ ਕੀ ਹੈ, ਇਹਦੀ ਬਿਜਾਈ ਦਾ ਸਮਾਂ ਵੀਹ ਮਾਰਚ ਤੋਂ ਦਸ ਅਪ੍ਰੈਲ। ਕਣਕ ਦੀ ਜਿਹੜੀ ਵਾਢੀ ਆ ਉਹ ਪੰਦਰਾਂ ਵੀਹ ਅਪ੍ਰੈਲ ਤੋਂ ਜ਼ੋਰ 'ਤੇ ਸ਼ੁਰੂ ਹੋਣੀ ਆ, ਵੀਹ ਪੰਦਰਾਂ ਅਪ੍ਰੈਲ, ਵੀਹ ਅਪ੍ਰੈਲ, ਪੱਚੀ ਅਪ੍ਰੈਲ ਤੱਕ। ਤਾਂ ਆਪਾਂ ਜਿਹੜੇ ਜਿਹੜੇ ਕਿਸਾਨ ਵੀਰਾਂ ਨੇ ਬਿਜਾਈ ਕਰਨੀ, ਇਹ ਨਹੀਂ ਹੁੰਦਾ ਕਿ ਆਪਾਂ ਸਾਰਾ ਰਕਬਾ ਬੀਜ ਲਈਏ, ਕੁਛ ਰਕਬਾ ਆਪਾਂ ਸੁੱਕਾ ਪੱਟ ਸਕਦੇ ਹਾਂ। ਕਈ ਕਿਸਾਨ ਵੀਰਾਂ ਨੇ ਜਿਹਨਾਂ ਨੇ ਨਰਮਾ ਕਪਾਹ ਬੀਜਣੀ, ਉਹ ਚਲੋ ਬਿਜਾਈ ਹੋ ਹੀ ਜਾਣੀ ਆ। ਕੁਛ ਰਕਬੇ ਦੇ ਵਿੱਚ ਆਪਾਂ ਹਰੀ ਖਾਦ ਕਰ ਸਕਦੇ ਹਾਂ, ਅਤੇ ਹਰੀ ਖਾਦ ਵਾਸਤੇ ਉਹਦੇ ਵਿੱਚ ਮੂੰਗੀ ਆ ਜਿਹੜੀ ਆਪਣਾ ਡਬਲ ਫਾਇਦਾ ਕਰਦੀ ਹੈ, ਹਰੀ ਖਾਦ ਵੀ ਕਰੂਗੀ, ਨਾਲ ਆਪਾਂ ਨੂੰ ਰਿਟਰਨ ਵੀ ਦੇ ਕੇ ਜਾਊਗੀ। ਜੇ ਆਪਾਂ ਇਹਨੂੰ ਜਿਵੇਂ ਮੰਨ ਲਓ ਬਾਰਾਂ, ਪੰਦਰਾਂ, ਵੀਹ ਅਪ੍ਰੈਲ ਨੂੰ ਤੁਹਾਡੀ ਕਣਕ ਵੱਢੀ ਗਈ ਹੈ, ਤਾਂ ਨਾਲ ਹੀ ਆਪਾਂ ਜ਼ੀਰੋ ਡਰਿੱਲ ਨਾਲ ਇਹਦੀ ਬਿਜਾਈ ਕਰ ਦਿੰਦੇ ਹਾਂ, ਤਾਂ ਜੇ ਤੁਹਾਡੇ ਕੋਲੇ ਹੈਪੀ ਸੀਡਰ ਹੈਗਾ ਉਹਦੇ ਨਾਲ ਵੀ ਬਿਜਾਈ ਹੋ ਜੂਗੀ ਇਹਦੀ, ਤਾਂ ਆਪਾਂ ਨੂੰ ਇਹ ਰਿਟਰਨ ਲਾਜ਼ਮੀ ਦੇ ਕੇ ਜਾਊਗੀ ਦੇ ਕੇ ਜਾਊਗੀ ਕਿਉਂਕਿ ਮੂੰਗੀ ਨੂੰ ਆਮਦਨ ਲੈਣ ਦਾ, ਹਰੀ ਖਾਦ ਤਾਂ ਆਪਣੀ ਹੋ ਹੀ ਜਾਣੀ, ਆਮਦਨ ਲੈਣ ਦਾ ਸਭ ਤੋਂ ਵੱਡਾ ਜਿਹੜਾ ਹੈਗਾ ਨੁਕਤਾ ਹੈ ਕਿ ਆਪਾਂ ਇਹਨੂੰ ਪਕਾ ਸਮੇਂ, ਫਲੀਆਂ ਪੈਣ ਸਮੇਂ, ਮੀਂਹ ਤੋਂ ਪਹਿਲਾਂ ਪਹਿਲਾਂ ਜਿਹੜੀ ਹੈਗੀ ਹੈ ਇਹਨੂੰ ਸਾਂਭ ਲਈਏ। ਜਿੰਨੀ ਲੇਟ ਬਿਜਾਈ ਹੋਊਗੀ ਉਨੇ ਮੀਂਹ ਦੇ ਚਾਂਸ ਅਗਾਂਹ ਜਿਹੜੇ ਹੁੰਦੇ ਆ ਨਾ, ਪ੍ਰੀ ਮਾਨਸੂਨ ਦੇ ਚਾਂਸ ਹੁੰਦੇ, ਅਤੇ ਉਹਦੇ ਨਾਲ ਜਿਹੜੀ ਪੱਕੀ ਫਸਲ ਆ ਉਹ ਖਰਾਬ ਹੋ ਸਕਦੀ ਹੁੰਦੀ ਮੂੰਗੀ ਦੀ। ਤਾਂ ਜੇ ਪੰਦਰਾਂ ਵੀਹ ਵੀਹ ਅਪ੍ਰੈਲ ਤੱਕ ਆਪਾਂ ਬੀਜ ਦਿੰਦੇ ਹਾਂ ਤਾਂ ਕਾਫੀ ਚਾਂਸ ਹੁੰਦੇ ਆ ਕਿ ਆਪਾਂ ਇਹ ਫਸਲ ਆ ਜਿਹੜੀ ਆਪਦੀ ਵੱਢ ਲਾਂਗੇ। ਅਤੇ ਜੇ ਨਹੀਂ ਵੀ, ਮਤਲਬ ਲੇਟ ਆਪਾਂ ਬੀਜਦੇ ਹਾਂ ਇਹਨੂੰ, ਮਤਲਬ ਹਰੀ ਖਾਦ ਤੁਸੀਂ ਕਰਨੀ, ਜੰਤਰ ਬੀਜਣਾ ਜੰਤਰ ਬੀਜ ਲਓ, ਸਣ ਬੀਜ ਲਓ, ਰਵਾਂ ਬੀਜ ਲਓ। ਮੂੰਗੀ ਦੇ ਵਿੱਚ ਆਪਾਂ ਨੂੰ ਇਹ ਹੁੰਦਾ ਕਿ ਆਪਾਂ ਨੂੰ ਰਿਟਰਨ ਵੀ ਇਹਦੀ ਆ ਜਾਂਦੀ। ਨਹੀਂ ਹਰੀ ਖਾਦ ਜੇ ਆਪਾਂ ਕਰਦੇ ਹਾਂ, ਕੋਈ ਵੀ ਹਰੀ ਖਾਦ ਅਤੇ ਖਾਸ ਤੌਰ 'ਤੇ ਜੇ ਮੂੰਗੀ ਕਰਦੇ ਹਾਂ, ਤਾਂ ਪੰਜ, ਸੱਤ, ਦਸ ਮਣ ਦਾ ਇਜ਼ਾਫਾ ਆਪਣੀ ਜਿਹੜੀ ਝੋਨਾ ਜਾਂ ਬਾਸਮਤੀ, ਖਾਦਾਂ ਘਟਾ ਕੇ ਅਤੇ ਝਾੜ 'ਚ ਇਜ਼ਾਫਾ ਲਾਜ਼ਮੀ ਹੁੰਦਾ ਹੈ। ਇਸ ਗੱਲ ਦੀ ਆਪਾਂ ਨੂੰ ਗਰੰਟੀ ਹੁੰਦੀ ਹੈ। ਨਾਲ ਨਾਲ ਆਪਾਂ ਨੂੰ ਇਨਕਮ ਵੀ ਇਸ ਚੀਜ਼ ਦੀ ਹੁੰਦੀ ਹੈ। ਇਸ ਕਰਕੇ ਉਹ ਫਸਲ ਆਪਾਂ ਬੀਜੀਏ ਜਿਹੜੀ ਚੀਜ਼ 'ਚ ਆਪਾਂ ਨੂੰ ਫਾਇ ਫਾਇਦਾ ਹੋਣਾ, ਜ਼ਮੀਨ ਦੀ ਸਿਹਤ 'ਚ ਸੁਧਾਰ ਹੋਣਾ, ਜ਼ਮੀਨ ਦੀ ਉਪਜਾਊ ਸ਼ਕਤੀ ਵਧਣੀ ਹੈ, ਘਟਣੀ ਨਹੀਂ। ਮੱਕੀ ਹੈ ਜਿਹੜੀ ਐਗਜ਼ੌਸਟਿਵ ਕਰੋਪ ਆ, ਉਹ ਜ਼ਮੀਨ 'ਚੋਂ ਤੱਤ ਖਿੱਚਦੀ ਹੈ, ਇਹ ਜ਼ਮੀਨ 'ਚ ਤੱਤ ਐਡ ਕਰਨੇ ਆ। ਹੁਣ ਫੈਸਲਾ ਜਿਹੜਾ ਹੈਗਾ ਤੁਹਾਡੇ ਹੱਥ ਹੈ। ਮੇਰੀ ਬੇਨਤੀ ਹੈ ਕਿ ਥੋੜ੍ਹਾ ਥੋੜ੍ਹਾ ਰਕਬਾ ਥੋੜ੍ਹਾ ਰਕਬਾ ਤੁਸੀਂ ਖਾਲੀ ਛੱਡ ਲਓ, ਉਹਨੂੰ ਖੁੱਲ੍ਹਾ ਜਿਹੜਾ ਪੱਟ ਲਓ। ਹਰ ਸਾਲ ਇਹ ਚੀਜ਼ ਦਾ ਸਰਕਲ ਬਣਾ ਲਓ, ਕੁਛ ਰਕਬਾ ਖਾਲੀ ਅਤੇ ਕੁਛ ਰਕਬੇ ਦੇ ਵਿੱਚ ਆਪਾਂ ਮੂੰਗੀ ਜਾਂ ਮਾਂਹ ਦੀ ਕਾਸ਼ਤ ਕਰਨੀ, ਜਾਂ ਕੋਈ ਹੋਰ ਹਰੀ ਹਰੀ ਖਾਦ ਦੀ ਤੁਸੀਂ ਕਾਸ਼ਤ ਕਰਨੀ, ਜਾਂ ਘੱਟ ਸਮੇਂ ਵਾਲੀਆਂ ਸਬਜ਼ੀਆਂ ਦੀ ਕਾਸ਼ਤ ਤੁਸੀਂ ਕਰਨੀ ਆ, ਤਾਂ ਇਹ ਕਰ ਸਕਦੇ ਆ। ਇਹ ਚੀਜ਼ 'ਚ ਤੁਹਾਨੂੰ ਫਾਇਦਾ ਲਾਜ਼ਮੀ ਹੋਣਾ ਹੀ ਹੋਣਾ। ਜੇ ਕੋਈ ਹੋਰ ਸਵਾਲ ਹੋਵੇ ਜ਼ਰੂਰ ਦੱਸਣਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ।